ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਜਿਹੜਾ ਦੇ ਵਿੱਚ ਲਿਖਿਆ ਹੋਇਆ ਵੀ ਜਿਹੜੇ ਦੇਸ਼ ਦੇ ਲੋਕ ਨੇ, ਉਹ ਆਪਦੇ ਹੱਕਾਂ ਵਾਸਤੇ, ਆਪਣੀਆਂ ਸਮੱਸਿਆਵਾਂ ਵਾਸਤੇ, ਆਪਣੀਆਂ ਮੰਗ। ਮੋਦੀ ਸਰਕਾਰ ਨੇ ਉਹਨਾਂ ਦੇ ਆਪਣੇ ਰਸਤੇ ਰੋਕ ਕੇ, ਉਹਨਾਂ 'ਚ ਬੜੇ ਬੜੇ ਪੱਥਰ ਖੜੇ ਕਰਕੇ, ਫਿਰ ਜੋ ਇੰਟਰਨੈਟ ਦੀਆਂ ਸੇਵਾਵਾਂ ਆਪਾਂ ਨੂੰ ਲੋਕਾਂ ਨੂੰ ਇੱਥੋਂ ਮਿਲਦੀਆਂ ਨੇ, ਉਹ ਆਪਣੇ ਲੋਕਾਂ ਦੀਆਂ ਉਹ ਬੰਦ ਕੀਤੀਆਂ ਨੇ। ਉਹ ਤੋਂ ਅੱਗੇ ਹੋਰ ਟੱਪ ਗਏ। ਆਪਣੇ ਕਿਸਾਨ ਜਦੋਂ ਦਿੱਲੀ ਵੱਲ ਜਾ ਰਹੇ ਸੀ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਪਲਟ ਨੇ ਕਿਸੇ ਦੀ ਅੱਖ ਗਈ ਹੈ, ਕਿਸੇ ਦੀ ਲੱਤ ਗਈ ਹੈ, ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਇੰਜਣ ਦੇ ਮੂਹਰੇ ਹੋ ਕੇ ਪੈਂਦਾ ਸੀ ਮਾਦਾ ਮੱਛਰ ਵਾਸਤੇ, ਜਦੋਂ ਕਾਲੇ ਤੇਲ ਵਾਲੇ ਇੰਜਣ ਹੁੰਦੇ ਸੀ, ਉਹਦੇ ਅੱਗੇ ਮੈਂ ਪੈ ਕੇ ਆਪਦੀ ਖੇਤੀ ਕਰਦਾ ਸੀ। ਪਰ ਭਰਾਵੋ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਤੁਸੀਂ ਆਪਾਂ ਅਮਲ ਦੇ ਵਿੱਚ ਜਦੋਂ ਦੇਖਦੇ ਹੋ, ਸਾਡਾ ਆਪਣੇ ਦਿੱਲੀ ਹੈ ਪਾਰਲੀਮੈਂਟ ਕਿਸਾਨ ਦਾ ਪੁੱਤ ਨਹੀਂ ਹੈਗਾ। ਜੇ ਕਿਸਾਨ ਦੇ ਪੁੱਤ ਹੁੰਦਾ ਇਹ ਭਗਵੰਤ ਮਾਨ, ਉਹਦੀ ਸਟੈਂਡ ਲੈਂਦਾ ਵੀ ਸਾਡੀ ਹੱਦ ਤੇ ਆ ਕੇ ਤੁਸੀਂ ਨੇ ਕਿਵੇਂ ਅੱਥਰੂ ਗੈਸ ਦੇ ਗੋਲੇ ਮਾਰੇ, ਸਾਡੇ ਕਿਸਾਨਾਂ ਨੂੰ ਕਿਵੇਂ ਫੱਟੜ ਕੀਤਾ। ਪਰ ਭਰਾਵੋ, ਉਹੀ ਚੁੱਪ ਰਿਹਾ। ਤੇ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਾਬਰ ਨੂੰ ਲੈ ਕੇ ਅੱਜ ਮੁੱਖ ਮੰਤਰੀ ਨੂੰ ਇੱਕ ਅਸਰ ਸਾਡਾ ਹੋਇਆ, ਉਹਦੇ ਵਿੱਚ ਅਜੇ ਕਿਸਾਨ ਬਹੁਤ ਰਹਿ ਗਏ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਾਂ ਹੁਣ 19 ਤਰੀਕ ਨੂੰ
ਤੁਹਾਡੇ ਵੱਲੋਂ ਸਬ ਡਿਵੀਜ਼ਨ ਦਫ਼ਤਰ ਪੱਧਰ ਤੇ ਐਸਡੀਐਮ ਸਾਹਿਬ ਨੂੰ ਕਿੱਥੇ ਕੀ ਪ੍ਰੋਗਰਾਮ ਸੀ ਅੱਜ ਤੁਹਾਡਾ ਇੱਥੇ?
ਅੱਜ ਸਾਡਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਸਾਰੇ ਜ਼ਿਲ੍ਹਿਆਂ 'ਚ ਤੇ ਸਾਰੇ ਐਸਡੀਐਮਾਂ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ, ਜੋ 13 ਤਰੀਕ ਨੂੰ ਹਰਿਆਣੇ ਦੀ ਸਰਕਾਰ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕ ਕੇ ਉਹਨਾਂ ਦਾ ਸੰਵਿਧਾਨਕ ਹੱਕ ਖੋਹਿਆ ਜਾਂ ਸਾਡੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਨੇ ਤੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਨੇ, ਸਾਡੇ ਕਿਸਾਨ ਜਿਹੜੇ ਫੱਟੜ ਕੀਤੇ ਨੇ, ਉਹਨਾਂ ਦਾ ਮੁਆਵਜ਼ਾ ਲੈਣ ਵਾਸਤੇ। ਤੇ 21 ਤਰੀਕ ਨੂੰ ਸਾਡਾ ਇੱਕ ਕਿਸਾਨ ਉੱਥੇ ਸ਼ਹੀਦ ਹੋਇਆ ਤੇ ਬਾਕੀ ਦੇ ਕਿਸਾਨ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਗੋਲੀਆਂ ਮਾਰ ਕੇ ਫੱਟੜ ਕੀਤੇ ਨੇ। ਸਾਡੇ ਜਿਹੜੇ ਉੱਥੇ ਸਾਧਨ ਖੜੇ ਸੀ, ਉਹਨਾਂ ਦਾ ਬਹੁਤ ਭੰਨ ਤੋੜ ਕੀਤੀ ਹੈ। ਅਸੀਂ ਉਹਨਾਂ ਦਾ ਮੁਆਵਜ਼ਾ ਚਾਹੁੰਦੇ ਹਾਂ ਤੇ ਹਰਿਆਣੇ ਸਰਕਾਰ ਦਾ ਜੋ ਵੀ ਅਧਿਕਾਰੀ ਹੈ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ, ਜਿਹਨੇ ਹੁਕਮ ਕੀਤੇ ਨੇ, ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ, ਤੇ ਉੱਥੋਂ ਦਾ ਗ੍ਰਹਿ ਮੰਤਰੀ ਆ, ਮੁੱਖ ਮੰਤਰੀ ਆ, ਉਹਨੂੰ ਅਸਤੀਫਾ ਦੇਣਾ ਚਾਹੀਦਾ।
ਇਹ ਮੰਗ ਪੱਤਰ ਦਿੱਤਾ ਜੀ, ਜਿਹੜਾ ਖਨੌਰੀ ਹੋਇਆ ਕਾਂਡ, ਇਹਨਾਂ ਨੇ ਮਤਲਬ ਖੱਟੜ ਸਰਕਾਰ ਵੱਲੋਂ ਕੀਤਾ ਗਿਆ ਸਾਡੇ ਕਿਸਾਨਾਂ ਦੇ ਉੱਤੇ, ਜੋ ਕਿ ਆਪਦਾ ਪ੍ਰਦਰਸ਼ਨ ਕਰ ਰਹੇ ਸੀ ਦਿੱਲੀ ਜਾਣ ਵਾਸਤੇ, ਉਹਨਾਂ ਨੇ ਜਾਣ ਵਾਸਤੇ ਜਾ ਰਹੇ ਸੀਗੇ, ਉੱਤੋਂ ਉਹਦੇ ਅੱਥਰੂ ਗੈਸ ਗੋਲੇ ਚਲਾਏ ਗਏ ਨੇ, ਉਧਰੋਂ ਗੋਲੀਆਂ ਚਲਾਈਆਂ ਗਈਆਂ ਨੇ। ਨੌਜਵਾਨ ਸਾਡਾ ਸ਼ੁਭਕਰਨ ਸਿੰਘ, ਉਹ ਵੀ ਸ਼ਹੀਦ ਹੋ ਗਿਆ। ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਵੀ ਉਹਨਾਂ ਤੇ FIR ਦਰਜ ਕਰਕੇ ਪਰਚਾ ਦਰਜ ਕੀਤਾ ਜਾਵੇ ਤੇ ਬਾਕੀ ਉਹਨਾਂ ਜਿਹੜੇ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਟਰੈਕਟਰ ਜਿਹੜੇ ਤੋੜੇ ਗਏ ਨੇ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਜੋ ਸਾਰੇ ਜਿਹੜਾ ਜਿਹੜਾ ਨੁਕਸਾਨ ਹੋਇਆ, ਜਾਣੀ ਕਿ ਉਹਦੀ ਸਾਰੀ ਦੀ ਭਰਪਾਈ ਕੀਤੀ ਜਾਵੇ।
ਸ਼ੁਭਕਰਨ ਦਾ ਉਦੋਂ ਤੱਕ ਸੰਸਕਾਰ ਨਹੀਂ ਹੋਊਗਾ ਜਦ ਤੱਕ ਕੋਈ FIR ਦਰਜ ਨਹੀਂ ਹੁੰਦੀ?
ਬਿਲਕੁਲ ਨਹੀਂ ਹੋਊਗਾ ਜੀ, ਐਵੇਂ ਕਿਵੇਂ ਹੋ ਜੂ? ਕਿੰਨੇ ਹੁਣ ਲੋਕ ਮਰਨ ਮਾਰਨ ਤੇ ਬੈਠੇ ਹੋਏ ਨੇ ਉੱਥੇ, ਕਿੰਨੇ ਲੋਕ ਜਿਹੜੇ ਫੱਟੜ ਹੋ ਗਏ, ਉਹਨਾਂ ਮਰਿਆ ਚ ਨਾ ਜਿਉਂਦਾ ਚ, ਲੱਤਾਂ ਤੋੜੀਆਂ ਗਈਆਂ ਨੇ। ਕਿੰਨਾ ਬੇਰਹਿਮੀ ਨਾਲ ਉੱਥੇ ਐਵੇਂ ਕੀਤਾ ਗਿਆ ਵੀ ਜਿਵੇਂ ਅਸੀਂ ਇੱਥੇ ਦੇਸ਼ ਦੇ ਹਿੱਸਾ ਹੀ ਨਹੀਂ ਹੁੰਦੇ, ਜਿਵੇਂ ਕਿਤੇ ਜੰਮੂ ਕਸ਼ਮੀਰ ਚੋਂ ਆ ਕੇ ਇੱਥੇ ਲੜਾਈ ਲੜ ਰਹੇ ਹੁੰਦੇ ਆ। ਉਹਨਾਂ ਨੇ ਤਾਂ ਇਹ ਸੋਚਿਆ, ਕਦੇ ਇਹ ਵੀ ਨਹੀਂ ਸੋਚਿਆ ਵੀ ਇਹ ਕਾਨੂੰਨੀ ਲੜਾਈ ਹੈ। ਅਸੀਂ ਸ਼ਾਂਤਮਈ ਉਹ ਬੈਠੇ ਹੋਏ ਸੀਗੇ ਵਿਚਾਰੇ, ਉਹਨਾਂ ਦੇ ਹੱਥਾਂ 'ਚ ਕੀ ਸੀਗਾ? ਸਿਰਫ ਉਹ ਦਿੱਲੀ ਜਾਣ ਨੂੰ ਕਹਿ ਰਹੇ ਸੀ, ਬੈਰੀਕੇਡ ਲਾਤੇ, ਚਲੋ ਲਾਤੇ, ਜੇ ਉਹਨਾਂ ਤੇ ਹਿੰਮਤ ਹੁੰਦੀ ਤੋੜ ਕੇ ਲੰਘ ਜਾਂਦੇ, ਸਰਕਾਰ ਦੀ ਜ਼ੋਰ ਸੀ, ਉਹਨਾਂ ਨੇ ਰੋਕ ਲਏ। ਪਰ ਇਹ ਤਾਂ ਕਿੱਥੇ ਜਾਇਜ਼ ਹੈ ਜੀ, ਅੱਥਰੂ ਗੈਸ ਗੋਲੇ ਮਾਰ ਕੇ ਉਹਨਾਂ ਨੂੰ ਬੈਕ ਭੇਜੋ ਜਾਂ ਉਹਨਾਂ ਤੇ ਗੋਲੀਆਂ ਚਲਾਓ ਜਾਂ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੋ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਜਾਓ। ਇਹ ਤਾਂ ਕਿਸੇ ਕਾਨੂੰਨ 'ਚ ਨਹੀਂ ਲਿਖਿਆ। ਜੇ ਕਾਨੂੰਨ 'ਚ ਲਿਖਿਆ ਹੋਇਆ ਹੈਗਾ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਤਾਂ ਉਹ ਕਾਨੂੰਨ ਸਾਰਿਆਂ ਵਾਸਤੇ ਲਾਗੂ ਹੋਣਾ ਚਾਹੀਦਾ। ਇਹ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਲੋਕਾਂ ਵਾਸਤੇ ਜਾਂ ਕਿਸਾਨਾਂ ਵਾਸਤੇ ਅਲੱਗ ਕਾਨੂੰਨ ਕਿਉਂ ਹੈ?
ਧੰਨਵਾਦ।
21 ਤਰੀਕ ਨੂੰ ਸ਼ੁਭਕਰਨ ਮਰੇ, ਉਹਦਾ ਜਿੰਨਾ ਚਿਰ ਸੰਸਕਾਰ ਓਨਾ ਚਿਰ ਨਹੀਂ ਹੋਊਗਾ, ਸ਼ਹੀਦ ਹੋਇਆ, ਜਿੰਨਾ ਚਿਰ ਸਰਕਾਰ ਇਹ ਪਰਚਾ ਦਰਜ ਨਹੀਂ ਕਰਦੀ। ਜਿੰਨਾ ਸਾਡਾ ਉੱਥੇ ਨੁਕਸਾਨ ਹੋਇਆ, ਸੱਤ ਸਾਡੇ ਕਿਸਾਨ ਸ਼ਹੀਦ ਹੋਏ ਨੇ, ਗੋਲੀਆਂ ਮਾਰੀਆਂ ਗਈਆਂ ਨੇ, ਅੱਖਾਂ ਭੰਨੀਆਂ ਗਈਆਂ ਨੇ। ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜਿੰਨਾ ਚਿਰ ਇਹ ਪਰਚੇ ਦਰਜ ਨਹੀਂ ਹੁੰਦੇ, ਓਨਾ ਚਿਰ ਉਹਦਾ ਸੰਸਕਾਰ ਬਿਲਕੁਲ ਨਹੀਂ ਕਰਾਂਗੇ।
ਸਾਡੇ ਪੰਜਾਬ ਦੇ ਵਿੱਚ 21 ਤਰੀਕ ਦਾ ਇੱਕ ਸਾਡਾ ਕਿਸਾਨ ਸ਼ਹੀਦ ਹੋਇਆ ਔਰ ਇਸ ਕਰਕੇ ਸੰਸਕਾਰ ਨਹੀਂ ਹੋ ਰਿਹਾ ਕਿ ਉਹਦੇ ਤੇ ਪਰਚਾ ਦਰਜ ਨਹੀਂ ਹੋ ਰਿਹਾ। ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿਣ ਵਾਲਾ ਮੁੱਖ ਮੰਤਰੀ, ਇਹਦੇ ਮੂੰਹੋਂ ਅੱਜ ਤੱਕ ਇੱਕ ਬੋਲ ਨਹੀਂ ਨਿਕਲਿਆ ਕਿ ਤੁਸੀਂ ਪਰਚਾ ਦਰਜ ਕਿਉਂ ਨਹੀਂ ਕਰਦੇ। ਜਿੰਨਾ ਚਿਰ ਇਹ ਪਰਚਾ ਦਰਜ ਨਹੀਂ ਹੁੰਦਾ, ਇਹ ਪੰਜਾਬ ਦਾ ਮਾਹੌਲ ਪੰਜਾਬ ਸਰਕਾਰ ਖਰਾਬ ਕਰਨ ਦਾ ਜ਼ਿੰਮੇਵਾਰ ਹੋਏਗੀ। ਸਾਡੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਪਰਚਾ ਦਰਜ ਕਰਕੇ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੋ ਗਿਆ ਜੀ, ਹੋ ਗਿਆ। ਤੁਸੀਂ ਦੱਸ ਦਿਓ ਮਾੜਾ, ਅੱਜ ਮੰਗ ਪੱਤਰ ਕਿਸਾਨਾਂ ਵੱਲੋਂ ਦਿੱਤਾ, ਕਿਹੜੀ ਪਾਰਟੀ ਵੱਲੋਂ ਹੋ ਗਿਆ ਜੀ?
ਇਹ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਮੈਮੋਰੰਡਮ ਦਿੱਤਾ ਹੋਇਆ ਪੰਜਾਬ ਸਰਕਾਰ ਦਾ ਵੀ ਜਿਹੜਾ ਉੱਥੇ ਸ਼ਹੀਦ ਹੋਏ ਨੇ ਉਸ ਤੇ FIR ਹੋਣੀ ਚਾਹੀਦੀ ਹੈ। ਤੇ ਦੂਜਾ ਇਹਨਾਂ ਨੇ ਕਿਹਾ ਵੀ ਖਰਾਬੇ ਦੇ ਕੁਝ ਬੰਦਿਆਂ ਦੇ ਪੈਸੇ ਰਹਿ ਗਏ, ਉਹ ਵੀ ਅਸੀਂ ਨਾਲ ਦੀ ਨਾਲ ਤਿਆਰ ਕਰਕੇ ਪਾਉਣ ਲੱਗੇ ਹਾਂ। ਇਹ ਅੱਜ ਹੀ ਮੰਗ ਪੱਤਰ ਅਸੀਂ ਡੀ ਸਾਹਿਬ ਦੇ ਥਰੂ CM ਸਾਹਿਬ ਕੋਲ।
ਜਿਵੇਂ ਗੜੇਮਾਰੀ ਹੋਈ ਹੈ ਹਲਕੇ ਸ਼ੁਤਰਾਣੇ ਦੇ ਵਿੱਚ, ਇਹਦਾ ਕੋਈ?
ਸਾਰੀ ਮੈਂ ਰਿਪੋਰਟ, ਵਾਹਵਾ ਸਾਡੇ ਨੁਕਸਾਨ ਹੋਇਆ ਪੂਰੇ ਪਿੰਡਾਂ ਦਾ, ਮੈਂ ਵੇਰਵਾ ਲਿਖ ਕੇ ਭੇਜਤਾ ਤੇ ਹੁਣ ਜੋ ਉੱਪਰੋਂ ਆਰਡਰ ਹੋਣਗੇ ਜਾਂ ਗਰਦੌਰੀ ਦੇ ਜੋ ਵੀ ਹੋਣਗੇ ਆਰਡਰ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇ।